ਅਰਦਾਸ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ।
ਆਸਾਵੰਤੀ ਆਸ ਗੁਸਾਈ ਪੂਰੀਐ, ਮਿਲ ਗੋਪਾਲ ਗੋਬਿੰਦ ਨਾ ਕਬਹੂ ਝੂਰੀਐ। ਦੇਹ ਦਰਸ਼ ਮਨ ਚਾਉ ਲਹਿ ਜਾਏ ਵਿਸੂਰੀਐ। ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀਐ। ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਅੰਦਰ ਗੁਰਦੇਵ ਦੇ ਪਾਵਨ ਚਰਨਾਂ 'ਚ ਸਰਬੱਤ ਸੰਗਤਾਂ ਨੇ ਨਿਤਾ ਪ੍ਰਤੀ ਦੀ ਤਰ੍ਹਾਂ ਸ਼ਾਮਾਂ ਦੇ ਦੀਵਾਨ 'ਚ ਗੁਰੂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਨਾਮ ਬਾਣੀ ਸਿਮਰਨ ਦੇ ਨਾਲ, ਵਾਹਿਗੁਰੂ ਗੁਰਮੰਤਰ ਦੇ ਨਾਲ ਸਰਬੱਤ ਸੰਗਤਾਂ ਨੇ ਜੁੜਨਾ ਕੀਤਾ। ਜਿੰਨੀਆਂ ਕੁ ਰੂਹਾਂ ਗੁਰੂ ਦੇ ਪਾਵਨ ਚਰਨਾਂ ਵਿੱਚ ਜੁੜ ਬੈਠੀਆਂ ਨੇ, ਆਓ ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਓ। ਨੀਲੇ ਦੇ ਸ਼ਾਹ ਸਵਾਰ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ, ਗੱਜ ਵੱਜ ਕੇ ਲਵਾਓ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੀਲੇ ਦੇ ਸ਼ਾਹ ਸਵਾਰ ਸਤਿਗੁਰੂ, ਉਹ ਮੁਕਤਸਰ ਦੀ ਪਾਵਨ ਧਰਤੀ ਤੋਂ ਜਦੋਂ ਮਹਾਰਾਜ ਸਾਬੋ ਕੀ ਤਲਵੰਡੀ, ਜਿੱਥੇ ਮਹਾਰਾਜ ਨੇ ਪਾਵਨ ਚਰਨ ਪਾ ਕੇ ਉਹ ਪਾਵਨ ਧਰਤੀ ਨੂੰ ਪਵਿੱਤਰ ਕੀਤਾ ਤੇ ਜਿਸ ਦਾ ਨਾਂ ਦਮਦਮਾ ਸਾਹਿਬ ਪਹਿਲਾਂ ਇਤਿਹਾਸ ਵਿੱਚ ਲੜੀ ਵਿੱਚ ਤੁਸੀਂ ਸੁਣ ਚੁੱਕੇ ਹੋ ਕਿ ਕਿਵੇਂ ਖਿਦਰਾਣੀ ਦੀ ਢਾਬ ਮੁਕਤਸਰ ਦੀ ਪਾਵਨ ਧਰਤੀ ਬਣੀ, ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਕਿਵੇਂ ਬਣੀ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਵਨ ਚਰਨ ਛੋਹ ਪਾਵਨ ਧਰਤੀ ਤੇ ਨਿਤਾ ਪ੍ਰਤੀ ਦੇ ਦੀਵਾਨ ਸਜਦੇ ਨੇ ਔਰ ਗੁਰੂ ਦੇ ਪਾਵਨ ਚਰਨਾਂ ਵਿੱਚ ਜਿੱਥੇ ਮਾਲਵੇ ਤੋਂ ਦੂਰੋਂ ਨੇੜੋਂ ਚੱਲ ਕੇ ਸੰਗਤਾਂ ਗੁਰੂ ਦੇ ਪਾਵਨ ਚਰਨਾਂ ਵਿੱਚ ਪਹੁੰਚਦੀਆਂ ਨੇ। ਪਾਤਸ਼ਾਹ ਦੇ ਸਜੇ ਦਰਬਾਰ ਵਿੱਚ ਜਿੱਥੇ ਡੱਲਾ ਚੌਧਰੀ, ਸਾਬੋ ਕੀ ਤਲਵੰਡੀ, ਇਸ ਇਲਾਕੇ ਦੀ ਚੌਧਰ ਡੱਲੇ ਕੋਲ ਹੈ ਤੇ ਡੱਲਾ ਗੁਰੂ ਦੇ ਪਾਵਨ ਚਰਨਾਂ ਵਿੱਚ ਜਿੱਥੇ ਤਕਰੀਬਨ 300-400 ਸਾਥੀਆਂ ਦੇ ਨਾਲ ਗੁਰੂ ਦੇ ਪਾਵਨ ਚਰਨਾਂ ਵਿੱਚ ਹਾਜ਼ਰ ਹੋਇਆ। ਮਹਾਰਾਜ ਦੇ ਪਾਵਨ ਚਰਨਾਂ ਵਿੱਚ ਨਿੱਤਾ ਪ੍ਰਤੀ ਹਾਜ਼ਰੀ ਵੀ ਭਰਦਾ ਹੈ ਔਰ ਗੁਰੂ ਪਾਤਸ਼ਾਹ ਦੀ ਸੇਵਾ ਵਿੱਚ ਹਾਜ਼ਰ ਹੈ। ਇਤਿਹਾਸ ਕਹਿੰਦਾ, ਜਦੋਂ ਡੱਲਾ ਗੁਰੂ ਦੇ ਪਾਵਨ ਚਰਨਾਂ ਵਿੱਚ ਸੇਵਾ ਕਮਾਉਂਦਾ ਹੈ ਔਰ ਬੇਨਤੀ ਕਰਦਾ, ਮਹਾਰਾਜ ਕਿਰਪਾ ਕਰਿਓ, ਦਾਸ ਦੇ ਘਰੋਂ ਤੁਹਾਡੀ ਰਹਿਮਤ ਹੈ, ਤੁਹਾਡੀ ਬਖਸ਼ਿਸ਼ ਹੈ, ਇਹ ਰਸਦ ਪਾਣੀ ਦੀ ਸੇਵਾ ਓਨਾ ਚਿਰ ਮੈਂ ਕਮਾਈ ਜਾਵਾਂ। ਕਹਿੰਦੇ ਨੇ ਡੱਲਾ ਚੌਧਰੀ ਗੁਰੂ ਦੇ ਪਾਵਨ ਚਰਨਾਂ ਵਿੱਚ ਸੇਵਾ ਕਮਾਉਂਦਾ ਹੈ, ਘਰੋਂ ਰਸਦ ਪਾਣੀ ਵੀ ਭੇਜਦਾ ਹੈ। ਤੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਰਹਿੰਦਿਆਂ ਜਦੋਂ ਡੱਲੇ ਚੌਧਰੀ ਨੂੰ ਸੂਬਾ ਸਰਹੰਦ ਦਾ ਸੁਨੇਹਾ ਮਿਲਦਾ ਹੈ, ਸੂਬਾ ਸਰਹੰਦ ਦਾ ਸੁਨੇਹਾ ਡੱਲੇ ਚੌਧਰੀ ਨੂੰ ਵੀ ਮਿਲਦਾ ਹੈ ਕਿ ਡੱਲਿਆ, ਤੇਰੇ ਕੋਲ ਗੁਰੂ ਗੋਬਿੰਦ ਸਿੰਘ ਪਹੁੰਚਿਆ ਹੈ। ਮੁਕਤਸਰ ਦੀ ਜੰਗ ਖਿਦਰਾਣੀ ਦੀ ਢਾਬ ਤੋਂ ਬਚ ਕੇ ਗੁਰੂ ਗੋਬਿੰਦ ਸਿੰਘ ਹੁਣ ਤੇਰੇ ਕੋਲ ਹੈ। ਇਹ ਉਹਨੂੰ ਖਬਰਾਂ ਮਿਲ ਚੁੱਕੀਆਂ ਨੇ। ਔਰ ਗੁਰੂ ਗੋਬਿੰਦ ਸਿੰਘ ਨੂੰ ਸਰਕਾਰ ਦੇ ਹਵਾਲੇ ਕਰ ਦੇ, ਸਾਡੇ ਹਵਾਲੇ ਕਰ ਦੇ। ਤੇ ਡੱਲੇ ਦਾ ਜਵਾਬ ਸੀ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮੇਰੇ ਇਲਾਕੇ ਵਿੱਚ ਨੇ, ਬੇਸ਼ੱਕ ਮੈਂ ਸਰਕਾਰੀ ਬੰਦਾ, ਸਰਕਾਰ ਨੇ ਚੌਧਰ ਦਿੱਤੀ ਹੋਈ ਸੀ, ਪਰ ਆਖਦਾ, ਯਾਦ ਰੱਖ, ਧਰਮ ਇੱਕ ਪਾਸੇ ਹੈ, ਸਰਕਾਰ ਦੀ ਚੌਧਰ ਇੱਕ ਪਾਸੇ ਹੈ। ਮੈਂ ਇਲਾਕੇ ਵਿੱਚ ਇਲਾਕੇ ਦਾ ਚੌਧਰੀ ਹਾਂ, ਪਰ ਗੁਰੂ ਦੇ ਚਰਨਾਂ ਦਾ ਸੇਵਕ ਹਾਂ। ਕਲਗੀਧਰ ਦਸ਼ਮੇਸ਼ ਪਿਤਾ ਮੇਰੇ ਕੋਲ ਪਹੁੰਚੇ ਨੇ, ਜਦੋਂ ਤੱਕ ਦਸ਼ਮੇਸ਼ ਪਿਤਾ ਮੇਰੇ ਕੋਲ ਨੇ, ਕੋਈ ਮੈਲੀ ਅੱਖ ਕਰਕੇ ਵੀ ਕਲਗੀਧਰ ਦਸ਼ਮੇਸ਼ ਪਿਤਾ ਵੱਲ ਨਹੀਂ ਵੇਖ ਸਕਦਾ। ਇਹ ਡੱਲੇ ਦਾ ਸਿਦਕ ਸੀ, ਡੱਲੇ ਦਾ ਪਿਆਰ ਸੀ। ਵਿਦਵਾਨ ਲਿਖਦੇ ਨੇ, ਨਿੱਤਾ ਪ੍ਰਤੀ ਦੀਵਾਨ ਸਜਦੇ ਨੇ। ਸਜੇ ਦੀਵਾਨ ਵਿੱਚ ਸੰਗਤਾਂ ਦੂਰੋਂ ਨੇੜੋਂ ਚੱਲ ਕੇ, ਮਾਲਵੇ ਦੀ ਸੰਗਤ ਗੁਰੂ ਦੇ ਪਾਵਨ ਚਰਨਾਂ 'ਚ ਪਹੁੰਚਦੀ ਹੈ। ਪਤਾ ਲੱਗਦਾ ਅਨੰਦਪੁਰ ਸਾਹਿਬ ਵਿੱਚ ਸਾਕੇ ਵਰਤੇ, ਚਮਕੌਰ ਦੀ ਗੜ੍ਹੀ ਸਰਹੰਦ ਵਿੱਚ ਕਿਵੇਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਖਿਦਰਾਣੀ ਦੀ ਢਾਬ ਤੇ ਜੰਗ ਲੜ ਮਹਾਰਾਜ ਮਾਲਵੇ ਇਲਾਕੇ ਵਿੱਚ ਨੇ ਔਰ ਗੁਰੂ ਦੇ ਪਾਵਨ ਚਰਨਾਂ ਵਿੱਚ ਰਸਦਾਂ ਵਸਤਾਂ ਲੈ ਕੇ ਸੰਗਤ ਹਾਜ਼ਰ ਹੁੰਦੀ ਹੈ। ਮਹਾਰਾਜ ਦੇ ਪਾਵਨ ਚਰਨਾਂ 'ਚ ਨਿੱਤਾ ਪ੍ਰਤੀ ਦੀਵਾਨ ਸਜਦਾ ਹੈ। ਸਜੇ ਦੀਵਾਨ ਵਿੱਚ ਇੱਕ ਦਿਨ ਗੁਰੂ ਕੇ ਮਹਿਲ ਜਿਹੜੇ ਸਰਸਾ ਦੇ ਕਿਨਾਰੇ ਤੋਂ ਜਦੋਂ ਵਿਛੋੜਾ ਪਿਆ, ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਉਦੋਂ ਗੁਰੂ ਕੇ ਮਹਿਲ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਉਹ ਵੀ ਵਹੀਰ ਦੇ ਨਾਲੋਂ ਵਿਛੜ ਗਏ ਸਨ। ਤੇ ਜ਼ਿਕਰ ਆਉਂਦਾ ਇਤਿਹਾਸ ਵਿੱਚ ਭਾਈ ਮਨੀ ਸਿੰਘ, ਭਾਈ ਜਵਾਹਰ ਸਿੰਘ ਕੁਝ ਸਿੱਖਾਂ ਦੇ ਨਾਲ, ਗੁਰਸਿੱਖਾਂ ਦੇ ਨਾਲ ਉਹ ਵਿਖੜੇ ਪੈਂਡਿਆਂ ਨੂੰ ਤੈਅ ਕਰਦੇ ਹੋਏ ਦਿੱਲੀ ਵੱਲ ਰਵਾਨਾ ਹੋ ਗਏ ਸਨ। ਪਤਾ ਲੱਗਿਆ ਦਸ਼ਮੇਸ਼ ਪਿਤਾ, ਕਲਗੀਧਰ ਦਸ਼ਮੇਸ਼ ਪਿਤਾ ਮਾਲਵੇ ਇਲਾਕੇ ਵਿੱਚ ਸਾਬੋ ਕੀ ਤਲਵੰਡੀ ਉਸ ਇਲਾਕੇ ਵਿੱਚ ਪਹੁੰਚੇ ਨੇ। ਇਤਿਹਾਸ ਵਿੱਚ, ਸਰਕਾਰੀ ਰਿਕਾਰਡ ਵਿੱਚ ਇਹਨੂੰ ਲੱਖੀ ਜੰਗਲ ਵੀ ਕਿਹਾ ਜਾਂਦਾ ਹੈ ਕਿ ਮਹਾਰਾਜ ਉਸ ਇਲਾਕੇ ਵਿੱਚ ਆਏ ਨੇ। ਪਤਾ ਲੱਗਦੇ ਸਾਰ ਦਿੱਲੀ ਤੋਂ ਚੱਲਦੇ ਨੇ, ਗੁਰੂ ਦੇ ਪਾਵਨ ਚਰਨਾਂ 'ਚ ਦਰਬਾਰ ਸਜਿਆ, ਸੰਗਤ ਬੈਠੀ ਹੈ। ਦਸ਼ਮੇਸ਼ ਪਿਤਾ, ਕਲਗੀਧਰ ਦਸ਼ਮੇਸ਼ ਪਿਤਾ ਤਖਤ ਤੇ ਸੁਭਾਏਮਾਨ ਨੇ। ਇਤਿਹਾਸ ਕਹਿੰਦਾ ਸਜੇ ਦਰਬਾਰ ਵਿੱਚ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਪਹੁੰਚਦੇ ਨੇ। ਪਹੁੰਚਦੇ ਸਾਰ ਤੱਕਦੇ ਨੇ ਦਰਬਾਰ ਦੇ ਵਿੱਚ ਚਾਰੇ ਲਾਲ ਕਿਤੇ ਨਜ਼ਰ ਨਹੀਂ ਆਉਂਦੇ, ਨਾ ਆਵਾਜ਼ ਨਾ ਉਹ ਤਾਜ, ਅਨੰਦਪੁਰ ਸਾਹਿਬ ਦੀ ਉਹ ਰੌਣਕ। ਬਿਰਧ ਮਾਤਾ ਗੁਜਰੀ ਜੀ ਦਰਬਾਰ ਵਿੱਚ ਤੱਕਦੇ ਹੋਏ ਗੁਰੂ ਦੇ ਪਾਵਨ ਚਰਨਾਂ ਵਿੱਚ ਆ ਕੇ, ਜਿਵੇਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਆ ਕੇ ਪੁੱਛਦੇ ਨੇ, ਉਸ ਵਕਤ ਦੀਆਂ ਲਾਈਨਾਂ ਜਥੇ ਦੀ ਜ਼ਬਾਨੀ।
ਮੁਖੋਂ ਬੋਲ ਸੁਣਾਵੋ ਸੁਆਮੀ, ਕਿੱਥੇ ਜਿਗਰ ਦੇ ਟੋਟੇ ਨੇ? ਮੁਖੋਂ ਬੋਲ ਸੁਣਾਵੋ ਸੁਆਮੀ, ਕਿੱਥੇ ਜਿਗਰ ਦੇ ਟੋਟੇ ਨੇ?
ਤੱਕ ਕੇ ਚਿਹਰਾ ਲਾਲ ਗੁਰਾਂ ਦਾ, ਪੁੱਛਣ ਲੱਗੀਆਂ ਮਾਈਆਂ ਨੇ। ਤੱਕ ਕੇ ਚਿਹਰਾ ਲਾਲ ਗੁਰਾਂ ਦਾ, ਪੁੱਛਣ ਲੱਗੀਆਂ ਮਾਈਆਂ ਨੇ। ਚਾਰੇ ਲਾਲ ਨਜ਼ਰ ਨਹੀਂ ਆਉਂਦੇ, ਕਲਾ ਕੀ ਵਰਤਾਈਆਂ ਨੇ। ਚਾਰੇ ਲਾਲ ਨਜ਼ਰ ਨਹੀਂ ਆਉਂਦੇ, ਕਲਾ ਕੀ ਵਰਤਾਈਆਂ ਨੇ।
ਸਾਡੇ ਲਾਲ ਨਜ਼ਰ ਨਹੀਂ ਆਉਂਦੇ, ਨਾ ਵੱਡੇ ਨਾ ਛੋਟੇ ਨੇ।
ਮੁਖੋਂ ਬੋਲ ਸੁਣਾਵੋ ਸੁਆਮੀ, ਕਿੱਥੇ ਜਿਗਰ ਦੇ ਟੋਟੇ ਨੇ। ਮੁਖੋਂ ਬੋਲ ਸੁਣਾਵੋ ਸੁਆਮੀ, ਕਿੱਥੇ ਜਿਗਰ ਦੇ ਟੋਟੇ ਨੇ। ਜਾ ਤੇ ਅਨੰਦਪੁਰ ਸਾਹਿਬ ਕਿਲੇ ਵੱਲ ਛੱਡ ਆਏ ਹੋ ਲਾਲਾਂ ਨੂੰ। ਜਾ ਤੇ ਅਨੰਦਪੁਰ ਸਾਹਿਬ ਕਿਲੇ ਵੱਲ ਛੱਡ ਆਏ ਹੋ ਲਾਲਾਂ ਨੂੰ। ਧੁਰ ਕੀ ਬਾਣੀ ਸੋਚ ਸੋਚ ਕੇ ਮਨ ਵਿੱਚ ਘੱਲਿਆ ਕਾਲਾਂ ਨੂੰ। ਧੁਰ ਕੀ ਬਾਣੀ ਸੋਚ ਸੋਚ ਕੇ ਮਨ ਵਿੱਚ ਘੱਲਿਆ ਕਾਲਾਂ ਨੂੰ।
ਮਾਂ ਆਪਣੀ ਦਾ ਕਿਵੇਂ ਵਿਛੋੜਾ, ਲਾਲ ਝੱਲਣਗੇ ਛੋਟੇ ਨੇ।
ਮੁਖੋਂ ਬੋਲ ਸੁਣਾਵੋ ਸੁਆਮੀ, ਕਿੱਥੇ ਜਿਗਰ ਦੇ ਟੋਟੇ ਨੇ। ਮੁਖੋਂ ਬੋਲ ਸੁਣਾਵੋ ਸੁਆਮੀ, ਕਿੱਥੇ ਜਿਗਰ ਦੇ ਟੋਟੇ ਨੇ। ਰੇਸ਼ਮ ਵਰਦੀ ਤਾਜ ਸੁਹਾਵਾ, ਸੀਸ ਤੇ ਕਲਗੀ ਸੋਹਣੀ ਨਹੀਂ। ਰੇਸ਼ਮ ਵਰਦੀ ਤਾਜ ਸੁਹਾਵਾ, ਸੀਸ ਤੇ ਕਲਗੀ ਸੋਹੰਦੀ ਨਹੀਂ। ਖੱਬੇ ਹੱਥ ਤੇ ਬਾਜ ਨਹੀਂ ਸਜਦਾ, ਤੇਗ ਵੀ ਮਨ ਨੂੰ ਮੋਹੰਦੀ ਨਹੀਂ। ਖੱਬੇ ਹੱਥ ਤੇ ਬਾਜ ਨਹੀਂ ਸਜਦਾ, ਤੇਗ ਵੀ ਮਨ ਨੂੰ ਮੋਹੰਦੀ ਨਹੀਂ। ਰੇਸ਼ਮ ਗਲੀ ਪੁਸ਼ਾਕਾਂ ਪਾਈਆਂ, ਓ ਰੇਸ਼ਮ ਗਲੀ ਪੁਸ਼ਾਕਾਂ ਪਾਈਆਂ, ਉੱਤੇ
ਸਾਰੇ ਗੋਟੇ ਨੇ। ਮੁਖੋਂ ਬੋਲ ਸੁਣਾਵੋ ਸੁਆਮੀ, ਕਿੱਥੇ ਜਿਗਰ ਦੇ ਟੋਟੇ ਨੇ। ਮੁਖੋਂ ਬੋਲ ਸੁਣਾਵੋ ਸੁਆਮੀ, ਕਿੱਥੇ ਜਿਗਰ ਦੇ ਟੋਟੇ ਨੇ।
ਮਾਤਾ ਬਿਰਧ ਨਜ਼ਰ ਨਾ ਆਉਂਦੀ, ਓ। ਮਾਤਾ ਬਿਰਧ ਨਜ਼ਰ ਨਾ ਆਉਂਦੀ, ਬੈਠੀ ਦਵੇ ਦਿਖਾਈ ਨਾ। ਮਾਤਾ ਬਿਰਧ ਨਜ਼ਰ ਨਾ ਆਉਂਦੀ, ਬੈਠੀ ਰਵੇ ਦਿਖਾਈ ਨਾ। ਦਿਲ ਦੀਆਂ ਸੱਧਰਾਂ ਦਿਲ ਵਿੱਚ ਰਹੀਆਂ, ਹੱਥੀਂ ਸੇਵ ਕਮਾਈ ਨਾ। ਦਿਲ ਦੀਆਂ ਸੱਧਰਾਂ ਦਿਲ ਵਿੱਚ ਰਹੀਆਂ, ਹੱਥੀਂ ਸੇਵ ਕਮਾਈ ਨਾ।
ਅਨੰਦਪੁਰ ਸਾਹਿਬ ਕਿਲੇ ਦੇ ਹੋ, ਅਨੰਦਪੁਰ ਸਾਹਿਬ ਕਿਲੇ ਦੇ ਕਦੋਂ ਦਿਖਣੇ ਅੰਬ ਪਰੋਟੇ ਨੇ। ਮੁਖੋਂ ਬੋਲ ਸੁਣਾਵੋ ਸੁਆਮੀ, ਕਿੱਥੇ ਜਿਗਰ ਦੇ ਟੋਟੇ ਨੇ। ਮੁਖੋਂ ਬੋਲ ਸੁਣਾਵੋ ਸੁਆਮੀ, ਕਿੱਥੇ ਜਿਗਰ ਦੇ ਟੋਟੇ ਨੇ।
ਹੱਸ ਕੇ ਸਤਿਗੁਰ ਕਹਿਣ ਲੱਗੇ ਨੇ, ਮੁਖੋਂ ਬਚਨ ਉਚਾਰੇ ਨੇ। ਹੱਸ ਕੇ ਸਤਿਗੁਰ ਕਹਿਣ ਲੱਗੇ ਨੇ, ਮੁਖੋਂ ਬਚਨ ਉਚਾਰੇ ਨੇ। ਕਿਆ ਹੋਇਆ ਜੇ ਚਾਰ ਮੂਏ ਤੋਂ ਜੀਵਤ ਕਈ ਹਜ਼ਾਰੇ ਨੇ। ਕਿਆ ਹੋਇਆ ਜੇ ਚਾਰ ਮੂਏ ਤੋਂ ਜੀਵਤ ਕਈ ਹਜ਼ਾਰੇ ਨੇ।
ਉਹ ਘਰ ਘਰ ਢਾਡੀ ਗਾਉਂਦੇ ਓ।
ਘਰ ਘਰ ਢਾਡੀ ਗਾਉਂਦੇ ਅੰਦਰ ਵੱਜਣ ਸਾਰੰਗੀ ਟੋਟੇ ਨੇ। ਮੁਖੋਂ ਬੋਲ ਸੁਣਾਵੋ ਸੁਆਮੀ, ਕਿੱਥੇ ਜਿਗਰ ਦੇ ਟੋਟੇ ਨੇ। ਮੁਖੋਂ ਬੋਲ ਸੁਣਾਵੋ ਸੁਆਮੀ, ਕਿੱਥੇ ਜਿਗਰ ਦੇ ਟੋਟੇ ਨੇ।
ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਜੇ ਦਰਬਾਰ ਵਿੱਚ ਸਾਬੋ ਕੀ ਤਲਵੰਡੀ ਗੁਰੂ ਮਾਤਾਵਾਂ ਨੇ ਗੁਰੂ ਕੇ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਪਹੁੰਚਦੇ ਨੇ। ਸਜੇ ਦਰਬਾਰ ਵਿੱਚ ਤੱਕਿਆ, ਨਾ ਬਾਜ, ਨਾ ਤਾਜ, ਨਾ ਉਹ ਸ਼ਾਨ, ਚਾਰੇ ਲਾਲ ਕਿਤੇ ਨਜ਼ਰ ਨਹੀਂ ਆਉਂਦੇ। ਵਿਦਵਾਨ ਲਿਖਦੇ ਨੇ, ਤਵਾਰੀਖ ਗੁਰੂ ਖਾਲਸਾ ਵਿੱਚ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਗੁਰੂ ਦੇ ਦਰਬਾਰ ਵਿੱਚ ਆ ਕੇ ਪੁੱਛਿਆ, ਸਵਾਮੀ ਜੀ, ਚਾਰੇ ਲਾਲ ਕਿਤੇ ਨਜ਼ਰ ਨਹੀਂ ਆਉਂਦੇ। ਬਿਰਧ ਮਾਤਾ ਗੁਜਰੀ ਜੀ ਜਾਨ ਤੋਂ ਪਿਆਰੇ ਉਹ ਗੁਰਸਿੱਖ। ਕਲਗੀਧਰ ਦਸ਼ਮੇਸ਼ ਪਿਤਾ ਨੇ ਕਿਹਾ ਸੀ, ਰੋਦਨ ਨਹੀਂ ਕਰਨਾ। ਜੋ ਕੁਝ ਵਰਤਿਆ ਇਹ ਭਾਣਾ ਅਕਾਲ ਪੁਰਖ ਦੇ ਹੁਕਮ ਵਿੱਚ ਵਰਤਿਆ। ਤੇ ਮਹਾਰਾਜ ਨੇ ਉਦੋਂ ਹੀ ਵਚਨ ਕਹੇ ਸਨ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਦੋ ਵੱਡਿਆਂ ਨੇ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤਾਂ ਦੇ ਜਾਮ ਪੀਤੇ ਨੇ ਤੇ ਛੋਟਿਆਂ ਨੇ ਸਰਹੰਦ ਦੀਆਂ ਨੀਹਾਂ ਵਿੱਚ ਵੱਡੇ ਸਾਕੇ ਕੀਤੇ ਨੇ। ਜਾਨ ਤੋਂ ਪਿਆਰੇ ਸਿੱਖ ਕੌਮ ਤੋਂ ਕੁਰਬਾਨ ਕਰਕੇ ਆਇਆ। ਤੇ ਮਹਾਰਾਜ ਨੇ ਕਿਹਾ ਸੀ, ਮੈਂ ਨਹੀਂ ਹੋਰ ਬਹਾਰਾਂ ਨੂੰ ਸੜਨ ਦਿੱਤਾ, ਭਾਵੇਂ ਆਪਣੇ ਬਾਗ ਵੀਰਾਨ ਹੋ ਗਏ, ਹੱਥੀਂ ਛਾਂ ਕੀਤੀ ਲੱਖਾਂ ਪੁੱਤਰਾਂ ਨੂੰ, ਮੇਰੇ ਚਾਰੇ ਦੇ ਚਾਰੇ ਕੁਰਬਾਨ ਹੋ ਗਏ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ।